ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਤੇ ਸ਼ਰਧਾ ਰੱਖਣ ਕਰਕੇ ਇਸ ਮੁਸਲਮਾਨ ਨੂੰ ਤੀਹ ਸਾਲਾਂ ਤੱਕ ਮਸਜਿਦ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ। ਇਸ ਮੁਸਲਮਾਨ ਦਾ ਕਸੂਰ ਸਿਰਫ ਇੰਨਾ ਸੀ ਕਿ ਇਸ ਨੇ ਆਪਣੀ ਕਲਮ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦਿਆਂ ਬਾਰੇ ਲਿਖਿਆ ਤੇ ਕੁਝ ਅਜਿਹਾ ਲਿਖਿਆ ਕਿ ਜਿਸ ਨੂੰ ਅੱਜ ਤੱਕ ਸਿੱਖ ਢਾਡੀ ਪ੍ਰਚਾਰਕ ਤੇ ਰਾਗੀ ਸਿੰਘ ਸੰਗਤਾਂ ਨੂੰ ਸਮਾਗਮਾਂ ਦੇ ਵਿੱਚ ਸੁਣਾਉਂਦੇ ਨੇ। ਇਹ ਲਿਖਾਰੀ ਭਾਵੇਂ ਸੀਗਾ ਤਾਂ ਮੁਸਲਮਾਨ, ਪਰ ਗੁਰੂ ਗੋਬਿੰਦ ਸਿੰਘ ਜੀ ਪ੍ਰਤੀ ਇਹਨਾਂ ਦੀ ਇੰਨੀ ਜ਼ਿਆਦਾ ਸ਼ਰਧਾ ਸੀ ਕਿ ਇਹਨਾਂ ਨੇ ਆਪੇ ਕਾਫਿਰ ਹੋਣਾ ਪਸੰਦ ਕੀਤਾ। ਅਤੇ ਸਿਰਫ ਇੰਨਾ ਹੀ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਲਿਖਣ ਕਰਕੇ ਹੀ ਇਹਨਾਂ ਨੂੰ ਤੀਹ ਸਾਲਾਂ ਤੱਕ ਮਸਜਿਦ ਦੇ ਅੰਦਰ ਵੜਨ ਨਹੀਂ ਦਿੱਤਾ ਗਿਆ ਤੇ ਇਹਨਾਂ ਨੂੰ ਆਪਣੇ ਹੀ ਧਰਮ ਦੇ ਵਿੱਚੋਂ ਕੱਢ ਦਿੱਤਾ ਗਿਆ। ਆਖਿਰ ਕੌਣ ਸੀ ਇਹ ਮੁਸਲਮਾਨ ਜਿਸ ਨੂੰ ਸ਼ਾਇਦ ਮੁਸਲਿਮ ਭਾਈਚਾਰੇ ਦੇ ਵਿੱਚ ਇੰਨਾ ਮਾਨ ਸਨਮਾਨ ਨਹੀਂ ਮਿਲਿਆ, ਪਰ ਸਿੱਖ ਭਾਈਚਾਰੇ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਮਾਨ ਤੇ ਸਨਮਾਨ ਮਿਲਿਆ? ਅਤੇ ਇਹੀ ਕਾਰਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਦੀ ਇੱਕ ਫੋਟੋ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਗਵਾ ਦਿੱਤੀ। ਅੱਜ ਦੇ ਵੀਡੀਓ 'ਚ ਅਸੀਂ ਇਹਨਾਂ ਦੇ ਬਾਰੇ ਹੀ ਜਾਣਾਂਗੇ, ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ ਤਾਂ ਕਿ ਤੁਸੀਂ ਸਾਡੀਆਂ ਅੱਗੇ ਆਉਣ ਵਾਲੀਆਂ ਮੈਂਬਰ ਓਨਲੀ ਵੀਡੀਓਜ਼ ਵੇਖ ਪਾਓ, ਤੇ ਸੁਪਰ thanks ਦੇ ਰਾਹੀਂ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਇਸ ਸ਼ਾਇਰ ਦੇ ਵੱਲੋਂ ਲਿਖੀ ਗਈ ਹੋਈ ਕਈ ਸਤਰਾਂ ਦੇ ਨਾਲ। बस एक हिंद में तीर्थ है यात्रा के लिए, कटाए बाप ने बेटे जहां खुदा के लिए। ਇਹ ਸਤਰਾਂ ਸੁਣ ਕੇ ਸ਼ਾਇਦ ਤੁਹਾਡੇ ਅੰਦਰ ਵੀ ਆਇਆ ਹੋਣਾ ਕਿ ਇਹ ਤਾਂ ਕਿਤੇ ਸੁਣੀਆਂ ਹੋਈਆਂ ਨੇ। ਤੁਹਾਨੂੰ ਇੱਥੇ ਦੱਸ ਦਈਏ ਕਿ ਇਸ ਸਤਰਾਂ ਨੂੰ ਲਿਖਣ ਵਾਲੇ ਸ਼ਾਇਰ ਦਾ ਨਾਮ ਹੈ ਅੱਲਾ ਯਾਰ ਖਾਂ ਜੋਗੀ। ਇਹਨਾਂ ਸਤਰਾਂ ਦੇ ਵਿੱਚ ਸ਼ਾਇਰ ਲਿਖਦਾ ਹੈ ਕਿ ਪੂਰੇ ਹਿੰਦੁਸਤਾਨ ਜਾਂ ਦੁਨੀਆ ਦੇ ਵਿੱਚ ਸਿਰਫ ਇੱਕ ਹੀ ਐਸਾ ਤੀਰਥ ਹੈ ਜਿੱਥੇ ਇੱਕ ਬਾਪ ਨੇ ਆਪਣੇ ਬੱਚੇ ਖੁਦਾ ਨੂੰ ਭੇਟ ਕਰ ਦਿੱਤੇ। ਅੱਲਾ ਯਾਰ ਖਾਂ ਜੋਗੀ ਦਾ ਪੂਰਾ ਨਾਮ ਹਕੀਮ ਅੱਲਾ ਯਾਰ ਖਾਂ ਰਹਿਮਾਨੀ ਜੋਗੀ ਹੈ। ਇਹਨਾਂ ਨੇ ਸਿਰਫ ਇਹੀ ਸਤਰਾਂ ਨਹੀਂ, ਆਪਣੀ ਕਵਿਤਾਵਾਂ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਸਤਰਾਂ ਲਿਖੀਆਂ ਹੋਈਆਂ ਹਨ ਜਿਸ ਬਾਰੇ ਅਸੀਂ ਅੱਗੇ ਗੱਲ ਕਰਦੇ ਹਾਂ। ਤੇ ਜੇਕਰ ਇਹਨਾਂ ਦੇ ਪਰਿਵਾਰਕ ਪਿਛੋਕੜ ਦੀ ਗੱਲ ਕੀਤੀ ਜਾਏ ਤਾਂ ਇਹਨਾਂ ਦਾ ਪਰਿਵਾਰ ਸੈਯਦ ਮੁਸਲਮਾਨਾਂ ਦਾ ਸੀ। ਇਹ ਈਰਾਨ ਤੋਂ ਤੁਰ ਕੇ ਪਹਿਲਾਂ ਕਾਬੁਲ ਆਏ ਤੇ ਫਿਰ ਪਾਕਿਸਤਾਨ ਦੇ ਕਈ ਸਾਰੇ ਹੋਰ ਇਲਾਕਿਆਂ ਦੇ ਵਿੱਚ ਰਹੇ, ਪਰ ਬਾਅਦ 'ਚ ਪੱਕੇ ਤੌਰ ਤੇ ਇਹ ਲਾਹੌਰ ਦੇ ਅਨਾਰਕਲੀ ਬਾਜ਼ਾਰ ਦੇ ਵਿੱਚ ਰਹਿਣ ਲੱਗ ਜਾਂਦੇ ਨੇ। ਅੱਲਾ ਯਾਰ ਖਾਂ ਹੋਣਾ ਦੇ ਵਾਲਿਦ ਜਾਂ ਫਿਰ ਉਹਨਾਂ ਦੇ ਪਿਤਾ ਯੂਨਾਨੀ ਹਕੀਮ ਸੀ ਤੇ ਉਹ ਯੂਨਾਨੀ ਦਵਾਈਆਂ ਦੇ ਮਾਹਿਰ ਸੀ ਤੇ ਇਹੀ ਕਿੱਤਾ ਅੱਗੇ ਜਾ ਕੇ ਅੱਲਾ ਯਾਰ ਖਾਂ ਹੋਣੀ ਜੀ ਨੇ ਅਪਣਾਇਆ, ਜਿਸ ਕਰਕੇ ਇਹਨਾਂ ਦੇ ਨਾਮ ਦੇ ਅੱਗੇ ਹਕੀਮ ਸ਼ਬਦ ਜੁੜਨਾ ਸ਼ੁਰੂ ਹੋ ਗਿਆ। ਇਹਨਾਂ ਦਾ ਪੂਰਾ ਨਾਮ ਹਕੀਮ ਅੱਲਾ ਯਾਰ ਖਾਂ ਰਹਿਮਾਨੀ ਜੋਗੀ ਹੈ ਤੇ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਇਹਨਾਂ ਦਾ ਨਾਮ ਅੱਲਾ ਯਾਰ ਖਾਂ ਰੱਖਿਆ ਸੀ ਤੇ ਰਹਿਮਾਨੀ ਜੋਗੀ ਇਹਨਾਂ ਦਾ ਤਖੱਲਸ ਹੈ, ਜਿਵੇਂ ਅਕਸਰ ਹੀ ਅਸੀਂ ਸ਼ਾਇਰਾਂ ਦੇ ਨਾਮ ਪਿੱਛੇ ਵੇਖਦੇ ਹਾਂ।
ਤੇ ਜਿੱਥੇ ਉਹ ਆਪਣਾ ਪਿਤਾ ਪੁਰਖੀ ਕੰਮ ਕਰਦੇ, ਉਸ ਦੇ ਨਾਲ ਨਾਲ ਹੀ ਉਹਨਾਂ ਨੇ ਲਿਖਾਈ ਦੇ ਵਿੱਚ ਆਪਣਾ ਹੱਥ ਪਾਣਾ ਸ਼ੁਰੂ ਕਰ ਦਿੱਤਾ। ਤੇ ਅਕਸਰ ਹੀ ਉਹਨਾਂ ਦੇ ਮੋਢੇ ਦੇ ਉੱਤੇ ਇੱਕ ਪੰਡ ਹੁੰਦੀ ਸੀ, ਜਿਸ ਦੇ ਵਿੱਚ ਉਹ ਯੂਨਾਨੀ ਹਕੀਮੀ ਦਵਾਈਆਂ ਤੇ ਆਪਣੀ ਕਲਮਾਂ ਤੇ ਆਪਣੀ ਕਿਤਾਬਾਂ ਰੱਖਦੇ ਹੁੰਦੇ ਸੀ। ਤੇ ਸ਼ੁਰੂ ਸ਼ੁਰੂ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਇਸਲਾਮਿਕ ਦੇ ਰਿਲੇਟਡ ਆਪਣੀਆਂ ਕਵਿਤਾਵਾਂ ਲਿਖਦੇ ਸੀ, ਜਿਸ ਕਰਕੇ ਇਹਨਾਂ ਨੂੰ ਲੋਕ ਮੁਸ਼ਾਇਰਿਆਂ ਦੇ ਵਿੱਚ ਵੀ ਬੁਲਾਇਆ ਕਰਦੇ ਸੀ। ਫਿਰ ਅੱਗੇ ਚੱਲ ਕੇ ਸਰਦਾਰ ਗੁਰਦਿਆਲ ਸਿੰਘ ਹੁਣਾਂ ਦੇ ਕਹਿਣ ਤੇ ਉੱਨੀ ਸੌ ਪੰਦਰਾਂ ਤੋਂ ਉੱਨੀ ਸੌ ਉੱਨੀ ਤੱਕ ਅੱਲਾ ਯਾਰ ਖਾਂ ਜੋਗੀ ਜੀ ਨੇ ਚਾਰ ਸਾਹਿਬਜ਼ਾਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਦੋ ਬਹੁਤ ਹੀ ਮਸ਼ਹੂਰ ਰਚਨਾਵਾਂ ਲਿਖੀਆਂ। ਗੰਜ ਸ਼ਹੀਦੀ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਜੀ ਵੱਡੇ ਸਾਹਿਬਜ਼ਾਦੇ ਤੇ ਚਮਕੌਰ ਦੀ ਜੰਗ ਦਾ ਹਾਲ ਬਿਆਨ ਕਰਦੇ ਆ ਤੇ ਸ਼ਹੀਦਾਂ ਏ ਵਫਾ ਦੇ ਵਿੱਚ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਿਆਨ ਕਰਦੇ ਹਨ। ਅੱਲਾ ਯਾਰ ਖਾਂ ਜੋਗੀ ਜੀ ਦੇ ਕੁਝ ਇਹੋ ਜਿਹੇ ਦੋਹੇ ਜੋ ਅਸੀਂ ਅਕਸਰ ਹੀ ਸਮਾਗਮਾਂ ਦੇ ਵਿੱਚ ਢਾਡੀ ਜਥੇ ਤੇ ਰਾਗੀ ਜਥਿਆਂ ਦੇ ਮੂੰਹੋਂ ਸੁਣਦੇ ਹਾਂ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਉਹ ਤਾਰੀਫ ਕਮ ਹੈ। ਫਿਰ ਅੱਗੇ ਲਿਖਦੇ ਹਨ ਕਿ ਬਸ ਏਕ ਹਿੰਦ ਮੇ ਤੀਰ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਜਹਾਂ ਬੇਟੇ ਖੁਦਾ ਕੇ ਲਿਏ। ਫਿਰ ਅੱਗੇ ਲਿਖਦੇ ਹਨ, ਭਟਕਤੇ ਫਿਰਤੇ ਹੈ ਕਿਉਂ ਖਰਚ ਕਰੇ ਯਹਾਂ ਪਰ, ਯਹ ਕਾਬਾ ਪਾਸ ਹੈ ਹਰ ਇੱਕ ਖਾਲਸਾ ਕੇ ਲਿਏ। ਸੋ ਇਸ ਤਰੀਕੇ ਦੇ ਨਾਲ ਇਹ ਦੋਵੇਂ ਹੀ ਕਵਿਤਾਵਾਂ ਗੁਰੂ ਸਾਹਿਬਾਨ ਜੀ ਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦੀ ਦਿੱਤੀ ਗਈ ਹੋਈ ਲਾਸਾਨੀ ਸ਼ਹਾਦਤਾਂ ਨੂੰ ਬਿਆਨ ਕਰਦਾ ਹੈ। ਪਰ ਜੋਗੀ ਜੀ ਦੇ ਵੱਲੋਂ ਲਿਖੀਆਂ ਗਈਆਂ ਹੋਈਆਂ ਇਹਨਾਂ ਕਵਿਤਾਵਾਂ ਦੇ ਕਰਕੇ ਉਹਨਾਂ ਨੂੰ ਆਪਣੇ ਹੀ ਧਰਮ ਚੋਂ ਕਿਉਂ ਕੱਢ ਦਿੱਤਾ ਗਿਆ? ਅਸਲ ਵਿੱਚ ਜੋ ਤਾਰੀਫ ਅੱਲਾ ਯਾਰ ਖਾਂ ਜੋਗੀ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦਿਆਂ ਜੀ ਦੀ ਕੀਤੀ ਹੈ, ਉਹ ਕਈ ਮੁਸਲਮਾਨ ਭਰਾਵਾਂ ਨੂੰ ਪਸੰਦ ਨਹੀਂ ਆਈ ਤੇ ਉਹ ਕਿਸੇ ਦੇ ਵੱਲੋਂ ਬਰਦਾਸ਼ਤ ਵੀ ਨਹੀਂ ਕੀਤੀ ਗਈ ਕਿ ਇੱਕ ਮੁਸਲਮਾਨ ਦੂਸਰੇ ਧਰਮ ਗੁਰੂ ਬਾਰੇ ਇਹ ਸਭ ਚੀਜ਼ਾਂ ਕਿਵੇਂ ਲਿਖ ਸਕਦਾ ਹੈ। ਇਸ ਕਰਕੇ ਹੀ ਉਹਨਾਂ ਦੇ ਹੀ ਧਰਮ ਦੇ ਲੋਕ ਉਹਨਾਂ ਨੂੰ ਕਾਫਿਰ ਬੁਲਾਉਣ ਲੱਗ ਗਏ ਸੀ। ਅਤੇ ਲਾਹੌਰ ਦੀ ਮਸਜਿਦ ਮਸਜਿਦ ਪੇਸ਼ ਜੋ ਔਰੰਗਜ਼ੇਬ ਦੇ ਵੱਲੋਂ ਬਣਾਈ ਗਈ ਸੀ, ਉੱਥੋਂ ਦੇ ਕਾਜ਼ੀ ਦੇ ਵੱਲੋਂ ਇਹ ਫਤਵਾ ਸੁਣਾਇਆ ਗਿਆ ਕਿ ਇਹਨਾਂ ਨੂੰ ਧਰਮ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਹੁਣ ਇਸ ਦਾ ਇਸਲਾਮ ਦੇ ਨਾਲ ਕੋਈ ਵੀ ਸੰਬੰਧ ਨਹੀਂ, ਇਸ ਦਾ ਕੋਈ ਵੀ ਨਮਾਜ਼ ਜਨਾਜ਼ਾ ਜਾਂ ਨਮਾਜ਼ ਮਈਅਤ ਨਹੀਂ ਪੜ੍ਹੇਗਾ ਤੇ ਲਿਖਤੀ ਤੌਰ ਤੇ ਇਹ ਫਤਵਾ ਜਾਰੀ ਕਰ ਦਿੱਤਾ ਗਿਆ। ਤੇ ਜਿਸ ਵਕਤ ਅੱਲਾ ਯਾਰ ਖਾਂ ਜੋਗੀ ਜੀ ਬਜ਼ੁਰਗ ਹੋ ਜਾਂਦੇ ਨੇ ਤੇ ਤਾਂ ਉਹੀ ਕਾਜ਼ੀ ਉਹਨਾਂ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਇਹ ਆਖਦਾ ਹੈ ਕਿ ਸਿਰਫ ਛੋਟੀ ਜਿਹੀ ਗੱਲ ਤਾਂ ਹੈ, ਤੁਸੀਂ ਇੱਕ ਵਾਰ ਫਿਰ ਤੋਂ ਇਹ ਲਿਖ ਦਿਓ ਕਿ ਜੋ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਬਾਰੇ ਲਿਖਿਆ ਹੈ ਉਹ ਗਲਤ ਲਿਖਿਆ ਹੈ, ਤੇ ਤੁਸੀਂ ਮੇਰੇ ਅੱਗੇ ਮਾਫੀ ਮੰਗ ਲਓ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਧਰਮ ਦੇ ਵਿੱਚ ਸ਼ਾਮਿਲ ਕਰ ਲਵਾਂਗੇ, ਤੇ ਤੁਸੀਂ ਹੁਣ ਬੁੱਢੇ ਹੋ ਚੁੱਕੇ ਹੋ ਤੇ ਇੱਕ ਸੱਚੇ ਮੁਸਲਮਾਨ ਦੀ ਤਰ੍ਹਾਂ ਅਗਲੇ ਜਹਾਨ 'ਚ ਜਾਓ। ਅੱਗੋਂ ਹਕੀਮ ਜੀ ਇਹ ਆਖਦੇ ਨੇ ਕਿ ਮੈਂ ਅਜਿਹਾ ਕੁਝ ਵੀ ਨਹੀਂ ਕਰਾਂਗਾ, ਮੈਂ ਜੋ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਲਿਖਿਆ ਉਹ ਬਿਲਕੁਲ ਸੱਚ ਲਿਖਿਆ ਤੇ ਮੈਂ ਇਹਨਾਂ ਸ਼ਬਦਾਂ ਨੂੰ ਵਾਪਸ ਨਹੀਂ ਲਵਾਂਗਾ। ਤੇ ਜਦੋਂ ਉਹ ਹਕੀਮ ਉਹਨਾਂ ਦੇ ਮੂੰਹੋਂ ਇਹ ਸ਼ਬਦ ਸੁਣਦਾ ਹੈ ਤੇ ਤਾਂ ਉਹ ਗੁੱਸੇ ਦੇ ਵਿੱਚ ਇਹ ਆਖਦਾ ਹੈ ਕਿ ਤੂੰ ਇੱਕ ਕਾਫਿਰ ਹੈ ਤੇ ਤੂੰ ਇੱਕ ਕਾਫਿਰ ਦੀ ਤਰ੍ਹਾਂ ਹੀ ਮਰੇਂਗਾ। ਫਿਰ ਅੱਗੋਂ ਅੱਲਾ ਯਾਰ ਖਾਂ ਜੀ ਜਵਾਬ ਦਿੰਦੇ ਹਨ ਕਿ ਹੋ ਸਕਦਾ ਹੈ ਕਿ ਮੈਂ ਮੁਹੰਮਦ ਦੇ ਵੱਲੋਂ ਕਾਫਿਰ ਹੋ ਜਾਵਾਂ, ਪਰ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਕਾਫਿਰ ਨਹੀਂ ਹੋ ਸਕਦਾ। ਮੈਂ ਦੇਖ ਰਿਹਾ ਹਾਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਮੈਨੂੰ ਉਡੀਕ ਰਹੀ ਹੈ ਤੇ ਮੈਨੂੰ ਉਹਨਾਂ ਦੀ ਗੋਦ ਦਾ ਨਿੱਘ ਚਾਹੀਦਾ ਹੈ। ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਸ਼ਾਗਿਰਦ ਹੋ ਕੇ ਮਰਨਾ ਚਾਹੁੰਦਾ ਹਾਂ। ਤੇ ਇਸ ਦੇ ਨਾਲ ਹੀ ਅੱਲਾ ਯਾਰ ਖਾਂ ਜੋਗੀ ਜੀ ਆਪਣੀ ਰਹਿੰਦੀ ਜ਼ਿੰਦਗੀ ਤੱਕ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਦੇ ਰਹੇ। ਇਸੇ ਤਰੀਕੇ ਦੇ ਨਾਲ ਉਸ ਦੁਨੀਆ ਤੋਂ ਚੱਲ ਬਸੇ ਤੇ ਉਹਨਾਂ ਨੇ ਜੋ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਲਿਖਿਆ, ਉਹ ਬਿਲਕੁਲ ਹੀ ਦਿਲੋਂ ਤੇ ਸੱਚ ਲਿਖਿਆ, ਤੇ ਜੋ ਵੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਲਿਖਿਆ, ਉਹਨਾਂ ਨੇ ਉਹਨਾਂ ਸ਼ਬਦਾਂ ਨੂੰ ਕਦੇ ਵੀ ਨਹੀਂ ਬਦਲਿਆ, ਜਿਸ ਨੂੰ ਅੱਜ ਤੱਕ ਸਿੱਖ ਭਾਈਚਾਰੇ ਦੇ ਵਿੱਚ ਮਾਣ ਨਾਲ ਸੰਗਤਾਂ ਅੱਗੇ ਸੁਣਾਇਆ ਜਾਂਦਾ ਹੈ। ਇਹਨਾਂ ਦੀ ਯਾਦ ਨੂੰ ਸਦਾ ਹੀ ਜਿਉਂਦਾ ਰੱਖਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਦੀ ਫੋਟੋ ਨੂੰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਰੱਖਿਆ ਹੈ। ਸੋ ਇਹ ਸੀ ਕੁਝ ਜਾਣਕਾਰੀ ਅੱਲਾ ਯਾਰ ਖਾਂ ਜੋਗੀ ਜੀ ਦੇ ਬਾਰੇ, ਜਿਨ੍ਹਾਂ ਨੇ ਹਮੇਸ਼ਾ ਹੀ ਆਪਣੀ ਸ਼ਰਧਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਰੱਖੀ, ਭਾਵੇਂ ਉਹਨਾਂ ਨੂੰ ਆਪਣੇ ਹੀ ਧਰਮ ਤੋਂ ਕਿਉਂ ਨਾ ਕੱਢ ਦਿੱਤਾ ਗਿਆ ਹੋਵੇ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਤੁਸੀਂ ਇਹੋ ਜਿਹੇ ਹੀ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੇਖਣਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਤੇ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਧੰਨਵਾਦ।